ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਜਿਹੜੀ ਪਾਰਟੀ ਨੂੰ ਲੈ ਕੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਚੱਲ ਰਹੀ ਹੈ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਜੋ ਕੁਝ ਹੋਇਆ ਸਭ ਭਲੀ ਭਾਂਤ ਤੁਸੀਂ ਜਾਣਦੇ ਹੋ। ਤੇ ਇੱਕ ਲਿਫਾਫਾ ਲੈ ਕੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੋਲੇ ਪੇਸ਼ ਹੁੰਦੇ ਨੇ ਤੇ ਉਹ ਲਿਫਾਫਾ ਜਿਹੜਾ ਦਿੱਤਾ ਜਾਂਦਾ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਹੋਰ ਅਕਾਲੀ ਲੀਡਰ ਕਈ ਨਜ਼ਰ ਵੀ ਆਉਂਦੇ ਨੇ। ਇੱਕ ਗੱਲ ਤੁਹਾਨੂੰ ਦੱਸ ਦਈਏ, ਕੁਝ ਬਾਗੀ ਧਿਰਾਂ ਦੇ ਵੱਲੋਂ ਇਹ ਮਾਮਲਾ ਜਿਹੜਾ ਪਹਿਲਾਂ ਅਕਾਲ ਤਖਤ ਦੀ ਕਚਹਿਰੀ ਦੇ ਵਿੱਚ ਰੱਖਿਆ ਗਿਆ ਸੀਗਾ ਕਿ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਨੇ ਤੇ ਸੁਖਬੀਰ ਬਾਦਲ ਤੋਂ ਵੀ ਇਹ ਗਲਤੀਆਂ ਹੋਈਆਂ, ਉਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਉਹ ਲਿਫਾਫੇ ਦੇ ਵਿੱਚ ਕੀ ਹੈ, ਇਸ ਤਰ੍ਹਾਂ ਪੇਸ਼ ਹੋਏ ਨੇ, ਕੀ ਮਾਜਰਾ ਹੈਗਾ? ਸਭ ਤੋਂ ਪਹਿਲਾਂ ਸਵਾਗਤ ਹੈ ਜੀ ਖਾਰਾ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ।
ਇੱਕ ਲਿਫਾਫਾ ਜਾਂਦਾ ਜੀ ਅਕਾਲ ਤਖਤ ਸਾਹਿਬ ਤੇ, ਆਪਣੇ ਏਰੀਏ ਦੇ ਬੰਦੇ ਸੁਖਬੀਰ ਬਾਦਲ ਲੈ ਕੇ ਜਾਂਦਾ ਤੇ ਉਹਨੇ ਪੇਸ਼ ਕੀਤਾ, ਕੁਝ ਆਇਆ ਧਿਆਨ 'ਚ ਕੁਝ?
ਦੇਖੋ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿਵੇਂ ਇਹਨਾਂ ਦਾ ਅੰਤ ਹੋਇਆ।
ਜੀ।
ਇਹ ਅੰਤ ਕਿੱਡੇ ਉਹ ਸੱਚੇ ਪਾਤਸ਼ਾਹ ਨੇ ਕੀਤਾ ਤੇ ਬੜੇ ਤਰੀਕੇ ਨਾਲ ਕੀਤਾ। ਮੇਰੇ ਦੇਖਣ 'ਚ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਉੱਪਰ ਨਹੀਂ ਆਉਂਦੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਅਕਾਲੀ, ਹਾਂ, ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਅਕਾਲੀ ਲਫ਼ਜ਼ ਸ਼ੁਰੂ ਕਿੱਥੋਂ ਹੁੰਦਾ।
ਜੀ।
ਜਿੱਥੋਂ ਤੱਕ ਆਪਾਂ ਹਿਸਟਰੀ ਦੇਖਦੇ ਹਾਂ, ਮੇਨ ਅਕਾਲੀ ਜਿਹੜਾ ਲਫ਼ਜ਼ ਹੈ, ਉਹ ਅਕਾਲੀ ਫੂਲਾ ਸਿੰਘ ਨਾਲ ਵਰਤਿਆ ਜਾਂਦਾ। ਜਥੇਦਾਰ ਅਕਾਲੀ ਫੂਲਾ ਸਿੰਘ ਜਿਹੜਾ ਨਾਂ ਹੈ, ਜਿੱਥੋਂ ਇਹ ਅਕਾਲੀਆਂ ਦੀ ਇੱਕ ਰੀਤ ਚੱਲਦੀ ਹੈ, ਚਾਹੇ 1921-22 ਦੇ ਵਿੱਚ ਸ਼ੁਰੂਆਤ ਹੁੰਦੀ ਹੈ, ਪਰ ਅਕਾਲੀ ਲਫ਼ਜ਼ ਜਿਹੜੀ ਅਕਾਲੀ ਫੂਲਾ ਸਿੰਘ ਨਾਲ ਜੁੜ ਚੁੱਕਾ ਸੀ।
ਜੀ।
ਤਾਂ ਅਸੀਂ ਹਿਸਟਰੀ ਦੇਖਦੇ ਹਾਂ ਤਾਂ ਮੁਲਤਾਨ ਦੀ ਜਿਹੜੀ ਚੜ੍ਹਾਈ ਹੈ, ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਕੋਲ ਅੰਮ੍ਰਿਤਸਰ ਆਉਣਾ ਪੈਂਦਾ ਹੈ। ਆ ਕੇ ਸਿਰ ਝੁਕਾ ਕੇ ਕਹਿੰਦੇ ਨੇ ਕਿ ਜਥੇਦਾਰ ਸਾਹਿਬ, ਹੁਣ ਮੁਲਤਾਨ ਦਾ ਕਿਲ੍ਹਾ ਤੁਹਾਡੇ ਦੇ ਉੱਪਰ ਹੀ ਹੈ। ਕਿਉਂਕਿ ਉਧਰੋਂ ਇਸਲਾਮ ਦਾ ਨਾਅਰਾ ਵੱਜਦਾ ਸੀ, ਦੂਜੇ ਬੰਨੇ ਅਕਾਲੀ ਆਪਦੀ ਕੌਮ ਦਾ ਨਾਅਰਾ ਮਾਰਦੇ ਸੀ।
ਜੀ।
ਤਾਂ ਜਥੇਦਾਰ ਅਕਾਲੀ ਫੂਲਾ ਸਿੰਘ ਮੁਲਤਾਨ ਜਾਂਦੇ ਨੇ, ਕਿਲ੍ਹਾ ਐਡਾ ਵੱਡਾ ਜ਼ਬਰਦਸਤ ਹੈ, ਸੈਂਕੜੇ ਦੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਮਾਰੇ ਜਾਂਦੇ ਨੇ, ਉਹਨਾਂ ਨੂੰ ਦੁਸਰ ਕਰਕੇ ਟੱਪ ਕੇ ਤੇ ਮੁਲਤਾਨ ਜਿੱਤਦਾ ਅਕਾਲੀ ਫੂਲਾ ਸਿੰਘ। ਤੇ ਜਿੰਨੀ ਲੁੱਟ ਹੁੰਦੀ ਹੈ, ਜਿੰਨਾ ਸਮਾਨ ਹੁੰਦਾ ਉੱਥੋਂ ਦਾ, ਉਹਨਾਂ ਜਿਹੜੇ ਨੇ ਉੱਥੇ ਜ਼ੁਲਮ ਕੀਤਾ ਹੁੰਦਾ ਹੈ, ਉਹ ਮਹਾਰਾਜਾ ਲਿਆ ਕੇ ਅਕਾਲੀ ਫੂਲਾ ਸਿੰਘ ਦੇ ਅੱਗੇ ਢੇਰੀ ਕਰ ਦਿੰਦੇ ਨੇ। ਨਹੀਂ, ਇਹ ਖਾਲਸੇ ਦਾ ਪੰਥ ਦਾ ਹੈ, ਇਹ ਅਕਾਲੀਆਂ ਦੀ ਇਹ ਸ਼ੁਰੂਆਤ ਸੀ, ਇਹ ਨਾਂ ਉੱਥੇ ਵਰਤਿਆ ਗਿਆ ਸੀ। ਫਿਰ ਉਹੀ ਨਾਂ ਦੁਬਾਰਾ ਅਟਕ ਤੋਂ ਲੈ ਕੇ ਤੇ ਜਦੋਂ ਪਿਸ਼ਾਵਰ ਤੇ ਜਾ ਕੇ ਕਬਜ਼ਾ ਹੁੰਦਾ ਹੈ, ਉਹ ਵੀ ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਜਾ ਕੇ ਸਿਰ ਨਿਵਾ ਕੇ ਕਹਿੰਦੇ ਨੇ ਕਿ ਅਕਾਲੀ ਜੀ ਉੱਠੋ, ਹੁਣ ਟਾਈਮ ਤੁਹਾਡਾ ਆ ਗਿਆ।
ਜੀ।
ਅਕਾਲੀ ਜੀ ਤੁਸੀਂ ਉੱਠੋ, ਮੈਂ ਤਾਂ ਜਿੱਤਾਂਗਾ, ਨਹੀਂ ਤਾਂ ਮੈਂ ਜਿੱਤਦਾ ਨਹੀਂ ਪਿਆ।
ਖਾਲਸਾ ਫੌਜ ਨਾਲ ਚੱਲੇਗੀ, ਪਰ ਲੜਾਈ ਤੁਸੀਂ ਕਰਨੀ ਹੈ। ਅਕਾਲੀ ਜੀ, ਤੁਹਾਡੇ ਤੋਂ ਬਿਨਾਂ ਲੜਾਈ ਨਹੀਂ ਹੋ ਸਕਦੀ। ਜੀ। ਤੇ ਅਕਾਲੀ ਫੂਲਾ ਸਿੰਘ, ਫਿਰ ਮੈਂ ਅਕਾਲੀ ਲਫ਼ਜ਼ ਦਾ ਵਾਰ-ਵਾਰ ਦੁਹਰਾ ਰਿਹਾ ਮੈਂ, ਅਕਾਲੀ ਫੂਲਾ ਸਿੰਘ ਨਿਹੰਗ ਸਿੰਘ ਪਿੱਛੇ ਮੁੜ ਕੇ ਨਹੀਂ ਵੇਂਹਦੇ, ਇੱਕ ਅਕਾਲ ਦਾ ਆਸਰਾ ਲੈ ਕੇ ਜਾ ਕੇ ਅਟਕ ਤੋਂ ਲੈ ਕੇ ਤੇ ਅੱਗੇ ਤੀਕਰ ਜਿੱਤਦੇ ਨੇ, ਪਸ਼ਾਵਰ ਤੀਕਰ। ਨੌਸ਼ਹਿਰੇ ਦੀ ਲੜਾਈ ਹੁੰਦੀ ਹੈ ਜਿੱਥੇ ਅਕਾਲੀ ਫੂਲਾ ਸਿੰਘ ਜਾਂਦੇ ਨੇ, ਤਾਂ ਨੌਸ਼ਹਿਰੇ ਦੀ ਲੜਾਈ ਦੇ ਵਿੱਚ ਇੱਕ ਏਡਾ ਵੱਡੀ ਲੜਾਈ ਸੀ, ਪਠਾਨਾਂ ਦੇ ਧਰਤੀ ਦੇ ਉੱਪਰ ਜਾ ਕੇ ਉਹਨਾਂ ਨੇ ਸਲਾਮ ਦਾ ਨਾਅਰਾ ਮਾਰਿਆ ਤੇ ਮਹਾਰਾਜਾ ਰਣਜੀਤ ਸਿੰਘ ਫਿਰ ਅਕਾਲੀ ਜੀ ਨੂੰ ਕਿਹਾ ਕਿ ਅਕਾਲੀ ਜੀ, ਤੁਸੀਂ ਫਿਰ ਮਦਦ ਦਿਓ। ਖਾਲਸਾ ਫੌਜ ਦੀ ਜਿਹੜੀ ਮਦਦ ਆ ਅਕਾਲੀ ਜੀ, ਤੁਹਾਡੇ ਤੋਂ ਬਿਨਾਂ ਨਹੀਂ ਹੋ ਸਕਦੀ। ਜੀ। ਤਾਂ ਅਕਾਲੀ ਫੂਲਾ ਸਿੰਘ ਉੱਥੇ ਦੁਨੀਆ ਤੋਂ ਜਾਂਦੇ ਨੇ, ਪਰ ਪਠਾਨਾਂ ਦੇ ਮੂੰਹ ਦੇ ਵਿੱਚ ਇੱਕ ਵਾਰੀ ਚੀਜ਼ ਕਢਾ ਕੇ ਰੱਖ ਦਿੱਤੀ ਸੀ ਕਿ ਧੰਨ ਏ ਅਕਾਲੀ ਫੂਲਾ ਸਿੰਘ। ਇਹ ਸੀ ਅਕਾਲੀਆਂ ਦੀ ਸ਼ੁਰੂਆਤ, ਅਕਾਲੀ ਲਫ਼ਜ਼ ਦੀ ਸ਼ੁਰੂਆਤ ਹੋਣੀ। ਜੀ। ਚਾਹੇ ਪਹਿਲਾਂ ਵੀ ਮਹਾਰਾਜ ਨੇ ਵਰਤਿਆ ਹੈ, ਪਰ ਜਿਹੜੀ ਸਿੱਖ ਜਥੇਬੰਦੀ, ਸਿੱਖ ਕੌਮ ਦੇ ਵਿੱਚ ਅਕਾਲੀ ਲਫ਼ਜ਼ ਆਉਂਦਾ ਹੈ, ਉਹ ਇੱਕ ਅੱਲਾ ਦੇ, ਮੈਂ ਕਹੂੰਗਾ ਰੱਬ ਦਾ ਨਾਂ ਜਿਹਨੂੰ ਕਹਿ ਦਈਏ ਤੇ ਅਕਾਲ ਦਾ ਨਾਂ, ਉਹ ਅਕਾਲੀ ਸੀ ਜਿਹਨੇ ਡਰਨਾ ਨਹੀਂ, ਝੁਕਣਾ ਨਹੀਂ, ਦੋ ਫਾੜ ਕਰਕੇ ਪਠਾਨ ਨੂੰ ਵਿੱਚੋਂ ਕੱਢ ਕੇ ਰਾਜ ਉਹਨਾਂ ਦਾ ਖਤਮ ਕਰਕੇ ਰੱਖਤਾ, ਉਹ ਸੀ ਅਕਾਲੀ।
ਅਕਾਲ ਦਾ ਨਾਂ।
ਉਹਨੂੰ ਬੋਲਦੇ ਸੀ ਅਕਾਲੀ ਫੂਲਾ ਸਿੰਘ। ਜੀ। ਹੁਣ ਇਹਨਾਂ ਨੂੰ ਕੰਪੇਅਰ ਕਰ ਲਓ, ਜਿਨ੍ਹਾਂ ਨੂੰ ਤੁਸੀਂ ਆਹ ਸਾਡੇ ਵਰਗੇ ਬੇਵਕੂਫ ਆਦਮੀਆਂ ਨੇ ਇਹਨਾਂ ਨੂੰ ਅਕਾਲੀਆਂ ਦਾ ਖਿਤਾਬ ਦਿੱਤਾ ਸੀ ਇਹਨਾਂ ਬੰਦਿਆਂ ਨੂੰ। ਅਕਾਲੀ ਸੀ ਜਥੇਦਾਰ ਕਰਤਾਰ ਸਿੰਘ ਝੱਬਰ। ਇਹ ਬੰਦੇ ਅਕਾਲੀ ਥੋੜ੍ਹਾ ਨੇ। ਇਹਨਾਂ ਦੀ ਹਿੰਮਤ ਕਿਵੇਂ ਪੈ ਗਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਪਹੁੰਚਣ ਦੀ? ਇਹਨਾਂ ਦੀ ਕਿਵੇਂ ਹਿੰਮਤ ਪੈ ਗਈ ਚੁੱਕ ਕੇ ਇੱਕ ਬੰਦ ਲਿਫਾਫਾ ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਫੜਾ ਕੇ ਆਵੇ ਯਾਰ?
ਕੀ ਗੁਨਾਹ ਕੀਤਾ ਉਹਨੇ?
ਬਿਲਕੁਲ। ਜਿਹੜੇ ਬੰਦੇ ਦੇ ਉੱਪਰ ਏਡੇ ਵੱਡੇ ਐਲੀਗੇਸ਼ਨ ਲੱਗੇ ਹੋਣ, ਕੀ ਇਹ ਪਤਾ ਨਹੀਂ ਕਿ 295 ਏ ਇਸ ਦੀ ਧਾਰਾ ਦਾ ਮੁਲਜ਼ਮ ਹੈ? ਬਹਿਬਲ ਕਲਾਂ ਕਾਂਡ ਦੇ ਅੰਦਰ, ਕੋਟਕਪੂਰਾ ਕਾਂਡ ਦੇ, ਕੋਟਕਪੂਰਾ ਸੌਰੀ, ਜਿਹੜਾ 307 ਦਾ ਮੁਕੱਦਮਾ, 295 ਏ ਵੀ ਲੱਗੀ ਹੋਈ ਹੈ।
ਸੁਖਬੀਰ ਬਾਦਲ ਤੇ ਜੀ।
ਉਸ ਤੇ ਲੱਗੀ ਹੋਈ ਹੈ, ਉਸ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਜਾਬ ਦੇ ਵਿੱਚ ਹੁੰਦੀ ਹੈ, ਉਸ ਦੇ ਮੁਲਜ਼ਮ ਨੇ ਬੰਦੇ ਯਾਰ। ਇਹਨਾਂ ਦੇ ਰਾਜ ਦੇ ਵਿੱਚ ਉਹ ਜ਼ੁਲਮ ਹੁੰਦਾ ਹੈ, ਇਹਨਾਂ ਦੇ ਰਾਜ ਦੇ ਅੰਦਰ ਉਹ ਸਾਧ ਪ੍ਰਮੋਟ ਹੁੰਦਾ ਹੈ। ਤੇ ਜਥੇਦਾਰ ਸਾਹਿਬ, ਇੱਥੇ ਮੈਂ ਤੁਹਾਡੇ ਤੋਂ ਬੜਾ ਛੋਟਾ ਬੰਦਾ, ਪਰ ਤੁਹਾਡਾ ਫਰਜ਼ ਨਹੀਂ ਸੀ ਬਣਦਾ ਇਹ ਅਕਾਲ ਤਖਤ ਸਾਹਿਬ ਦੀ ਪੌੜੀ ਤੇ ਖਲੋ ਕੇ ਇਹ ਗੱਲ ਕਰੇ ਬੰਦਾ। ਉੱਥੇ ਫਰਜ਼ ਬਣਦਾ ਸੀ ਕਿ ਜਾ ਤੂੰ ਡੇਰਾ ਪ੍ਰੇਮੀ ਨੂੰ ਮੰਨਿਆ, ਤੁਸੀਂ ਅੰਮ੍ਰਿਤਧਾਰੀ ਬੰਦੇ ਸੀ, ਤੁਸੀਂ ਜਾ ਕੇ ਉਹ ਸਾਧ ਦੇ ਪੈਰਾਂ ਤੇ ਲੰਮੇ ਪੈ ਗਏ ਜੇ, ਤੇ ਉਹ ਸਾਧ ਨੇ ਸ਼ਰੇਆਮ ਫੂਲ ਅਦਾਲਤ ਦੇ ਵਿੱਚ ਉਹ ਕੇਸ ਪਏ ਹੋਏ ਨੇ।
ਉਸ ਇਨਵੈਸਟੀਗੇਸ਼ਨ ਦੇ ਵਿੱਚ ਆ ਚੁੱਕਾ ਹੈ ਕਿ ਉਹ ਸਾਧ ਨੇ ਕਿਹਾ ਸੀ ਕਿ ਆਪਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਬਦਲਾ ਲੈਣਾ ਹੈ, ਇਹਨਾਂ ਸਿੱਖਾਂ ਤੋਂ ਲੈਣਾ ਹੈ।
ਹੂੰ
ਤੇ ਆਪਾਂ ਉਸ ਸਾਧ ਦੇ ਪੈਰੀਂ ਪੈ ਗਏ, ਉਸ ਸਾਧ ਨੂੰ ਮਾਫੀਆਂ ਦਵਾਈਆਂ ਪੰਜਾਬ ਤੋਂ, ਉਸ ਸਾਧ ਨੂੰ ਅਕਾਲ ਤਖਤ ਸਾਹਿਬ ਨੂੰ ਵਰਤਿਆ ਗਿਆ। ਤੇ ਜਥੇਦਾਰ ਸਾਹਿਬ, ਮੈਂ ਅਕਾਲੀ ਫੂਲਾ ਸਿੰਘ ਬਾਰੇ ਤਾਂ ਹੀ ਗੱਲ ਕੀਤੀ ਹੈ, ਅਕਾਲੀ ਫੂਲਾ ਸਿੰਘ ਦੇ ਜਥੇਦਾਰ ਦੇ ਸਾਹਮਣੇ ਮਹਾਰਾਜਾ ਨੂੰ ਝੁਕਣਾ ਪਿਆ ਸੀ।
ਪਰ ਗੱਲ ਹਾਂ
ਮਹਾਰਾਜਾ ਸ਼ੇਰੇ ਪੰਜਾਬ ਵਰਗਾ ਅੱਜ ਤੀਕਰ ਵਰਲਡ ਕਹਿ ਰਿਹਾ ਹੈ, ਦੁਨੀਆ ਕਹਿ ਰਹੀ, ਉਹਦੇ ਸਾਹਮਣੇ ਐਡਾ ਵੱਡਾ ਬਾਦਸ਼ਾਹ ਕੋਈ ਨਹੀਂ ਸੀ।
ਜੀ।
ਉਹ ਵੀ ਸਿਰ ਝੁਕਾ ਕੇ ਕਹਿੰਦਾ ਸੀ ਕਿ ਅਕਾਲੀ ਜੀ ਅਟਕ ਤੇ ਦਰਿਆ ਤੇ ਚੱਲੋ, ਅਕਾਲੀ ਜੀ ਪਿਸ਼ਾਵਰ ਜਿੱਤਣਾ ਮੇਰੇ ਨਾਲ ਚੱਲੋ। ਉਹ ਜਥੇਦਾਰ ਦਾ ਰੁਤਬਾ ਸੀ। ਇਹ ਕੀ ਹੈ? ਇੱਕ ਮੁੱਖ ਮੰਤਰੀ, ਛੋਟਾ ਜਿਹਾ ਡਿਪਟੀ ਮੁੱਖ ਮੰਤਰੀ, ਇੱਕ ਛੋਟਾ ਜਿਹਾ MLA।
ਹੂੰ
ਯਾਰ ਜੇ ਐਡਾ ਵੱਡਾ ਬਾਦਸ਼ਾਹ ਝੁਕ ਸਕਦਾ ਹੈ ਤੇ ਇਹਨਾਂ ਦੀ ਹਿੰਮਤ ਨਹੀਂ ਚਾਹੀਦੀ ਸੀ ਕਿ ਅਕਾਲ ਤਖਤ ਸਾਹਿਬ ਦੇ ਨੇੜੇ ਖਲੋ ਕੇ ਗੱਲ ਕਰ ਦੇਣ, ਕਿਉਂਕਿ ਮੁਲਜ਼ਮ ਬਹੁਤ ਵੱਡੇ ਨੇ ਝਾ ਕੇ।
ਪਰ ਅਕਾਲ ਤਖਤ ਤੇ ਤਾਂ ਕੋਈ ਵੀ ਪੇਸ਼ ਹੋ ਸਕਦਾ, ਜੇ ਕਿਸੇ ਨੇ ਵੀ ਗੁਨਾਹ ਕੀਤਾ ਸਿੱਖਾਂ ਦਾ, ਉਹ ਆਪਣਾ ਉੱਚ ਤਖਤ ਮੰਨਿਆ ਜਾਂਦਾ, ਅਦਾਲਤ ਮੰਨੀ ਜਾਂਦੀ ਉਹ
ਪਰ ਸਰ ਕੁਛ ਇਹੋ ਜਿਹੇ ਗੁਨਾਹ ਨੇ ਜਿਹੜੇ ਸਾਡੇ ਮਹਾਰਾਜਾ ਨੇ ਇਹ ਪ੍ਰਵਾਨ ਨਹੀਂ ਕੀਤੇ। ਸੱਤਵੇਂ ਪਾਤਸ਼ਾਹ ਨੇ ਆਪਦੇ ਲੜਕੇ ਰਾਮ ਰਾਏ ਨੂੰ ਕਿਹਾ ਸੀ ਕਿ ਤੂੰ ਬਾਣੀ ਦੀ ਤੁਕ ਬਦਲੀ ਆ, ਜਿੱਧਰ ਮੂੰਹ ਉੱਧਰ ਚਲੇ ਜਾ, ਮੇਰੇ ਮੱਥੇ ਨਾ ਲੱਗ। ਇਹ ਮੈਂ ਨਹੀਂ ਕਹਿ ਰਿਹਾ, ਇਹ ਇਤਿਹਾਸ ਕਹਿ ਰਿਹਾ, ਸੱਤਵੇਂ ਪਾਤਸ਼ਾਹ ਨੇ ਕਿਹਾ ਹੋਇਆ। ਐਡਾ ਵੱਡੇ ਫੈਸਲੇ ਹੋ ਚੁੱਕੇ ਨੇ। ਸੋ ਇੱਕ ਦੂਜੀ ਨਿਮਰਤਾ, ਬਾਬਾ ਬੁੱਢਾ ਜੀ ਕੋਲ ਮਾਤਾ ਜੀ ਗਏ, ਉਹ ਨੰਗੇ ਪੈਰੀ ਗਏ, ਜਾ ਕੇ ਮਿੰਨਤ ਕੀਤੀ। ਮਹਾਰਾਜ ਨੇ ਕਿਹਾ ਕਿ ਮਿੰਨਤ ਕਰੋ ਬਾਬਾ ਬੁੱਢਾ ਜੀ ਦੇ। ਉਵੇਂ ਜਾ ਕੇ ਉਹ ਆਪਣੇ ਆਪ ਨੂੰ ਉਹਨਾਂ ਨੇ ਜਿਵੇਂ ਕਹਿ ਦਈਏ ਬੜੀ ਹਲੀਮੀ ਨਾਲ ਗਏ। ਤੇ ਸਰਦਾਰ ਸਾਹਿਬ ਇਹਨਾਂ ਨੇ ਕੀ ਕੀਤਾ? ਉਹੀ ਹਜੂਮ, ਉਹੀ ਆਕੜ, ਉਹੀ ਗੁਨਾਹ ਦਾ ਗੁਨਾਹ ਕਬੂਲ ਨਹੀਂ, ਉਹਦੇ ਬਾਰੇ ਐਡਮਿਟ ਨਹੀਂ ਕੀਤਾ ਕਿ ਸਾਥੋਂ ਗਲਤੀ ਹੋਈ, ਅਸੀਂ ਸਾਧ ਨੂੰ ਪ੍ਰਮੋਟ ਕੀਤਾ, ਸਾਥੋਂ ਗਲਤੀ ਹੋਈ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ।
ਜੀ। ਹੋ ਸਕਦਾ ਉਹ ਲੈਟਰ ਦੇ ਵਿੱਚ ਲਿਖਿਆ ਹੋਵੇ ਸਭ ਕੁਝ।
ਇਹ ਬੋਲਣਾ ਪਏਗਾ। ਜੇ ਇਹ ਬੋਲੋਗੇ ਨਾ ਤੇ ਫਿਰ ਕਚਹਿਰੀ ਵੀ ਵਧੀਆ, ਦੋਨਾਂ ਬੰਨੇ ਆ ਗਈ, ਮੌਤ ਤਾਂ ਸਿਰ ਤੇ ਖਲੋ ਗਈ ਆ ਕੇ।
ਹੂੰ
ਉਧਰ ਦੂਜੇ ਬੰਨੇ ਕਚਹਿਰੀ ਐਡਮਿਟ ਹੋਣਾ ਹੈ, ਤੁਸੀਂ ਐਡਮਿਟ ਤਾਂ ਕਰੋ, ਤੁਸੀਂ ਇੱਕ ਵਾਰੀ ਸਰੀਰ ਨੂੰ ਨਾ ਬਿਲਕੁਲ ਉਧਰ ਵੀ ਤੁਸੀਂ ਐਡਮਿਟ ਕਰੋ ਕਿ ਇਹ ਗੁਨਾਹ ਤੁਹਾਡੇ ਕਰਕੇ ਹੋਏ ਨੇ, ਪੰਜਾਬ ਦੇ ਅੰਦਰ ਕਤਲ ਤੁਹਾਡੇ ਕਰਕੇ ਹੋਏ ਨੇ।
ਨਹੀਂ, ਕਚਹਿਰੀ ਕਾਨੂੰਨੀ ਦੀ ਗੱਲ ਕਰ ਰਹੇ ਹੋ ਜਾਂ ਅਕਾਲ ਤਖਤ ਵਾਲੀ? ਹਾਂ, ਤੇ ਉਧਰੋਂ ਕੇਸ ਖੋਲ ਜੂ।
ਉਧਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਤੁਹਾਡੇ ਰਾਜ ਚ ਹੁੰਦੀ, ਤੁਹਾਡੀ ਗਲਤੀ ਹੈ।
ਇਹਦਾ ਮਤਲਬ ਗੁਪਤ ਲਿਫਾਫਾ ਜਿਹੜਾ ਦੇਣਾ ਉਹਦਾ ਕਾਰਨ ਹੀ ਇਹ ਆ।
ਮੈਂ ਕਹਿਣਾ ਸਾਰਿਆਂ 'ਚ ਹੀ ਮੁਲਜ਼ਮ ਬਣਨਗੇ। ਮੌਤ ਤਾਂ ਮੈਂ ਤਾਂ ਸਿਰ ਤੇ ਕਹਿ ਰਿਹਾ ਕਿ ਮੁਸੀਬਤ ਤਾਂ ਸਿਰ ਤੇ ਹੀ ਹੈ, ਜਿੱਧਰ ਮਰਜ਼ੀ ਚਲੋ।
ਹੂੰ
ਜਦੋਂ ਮਹਾਰਾਜ ਮਾਫ ਨਾ ਕਰੇ ਨਾ, ਉਦੋਂ ਦੁਨੀਆ ਦਾ ਕੋਈ ਤਖਤ ਮਾਫ ਨਹੀਂ ਕਰਦਾ।
ਤੇ ਪਰ ਇਹ ਚੀਜ਼ ਦਾ ਪਰਦਾ ਵੀ ਨਹੀਂ ਹੋਣਾ ਚਾਹੀਦਾ, ਜਿਹੜਾ ਉਹਦੇ ਲਿਫਾਫੇ 'ਚ ਲਿਖਿਆ ਜਨਤਾ ਦੀ ਕਚਹਿਰੀ 'ਚ ਰੱਖ ਦੇਣਾ ਚਾਹੀਦਾ। ਸੁਖਬੀਰ ਬਾਦਲ ਨੇ ਕਬੂਲ ਲਿਆ।
ਮੈਂ ਕੀ ਕਿਹਾ ਤੁਹਾਨੂੰ, ਵਾਰ-ਵਾਰ ਇਹ ਕਹਿ ਰਿਹਾ ਕਿ ਅਕਾਲੀ ਜੀ ਲਫ਼ਜ਼ ਬੜਾ ਵੱਡਾ, ਜਥੇਦਾਰ ਸਾਹਿਬ ਦਾ ਜਿਹੜਾ ਰੁਤਬਾ ਬੜਾ ਵੱਡਾ ਰੁਤਬਾ ਪੰਜਾਬ 'ਚ ਕੀ ਦੁਨੀਆ ਦੇ ਉੱਪਰ ਬਹੁਤ ਵੱਡਾ ਰੁਤਬਾ ਹੈ, ਜਿਹਨੂੰ ਮਹਾਰਾਜ ਆ ਕੇ ਹੱਥ ਜੋੜ ਕੇ ਕਹਿੰਦਾ ਹੁੰਦਾ ਸੀ ਕਿ ਚਲੋ ਅਕਾਲੀ ਜੀ, ਤੁਹਾਡੇ ਬਿਨਾਂ ਮੁਲਤਾਨ ਫਤਿਹ ਨਹੀਂ ਹੋ ਰਿਹਾ।
ਹੂੰ ਹੂੰ
ਮਹਾਰਾਜ ਪਠਾਨ ਵੇਰ ਗਿਆ, ਤੁਹਾਡੇ ਬਿਨਾਂ ਫਤਿਹ ਨਹੀਂ ਹੋਣਾ। ਸਿਰ ਝੁਕਾ ਕੇ, ਹੱਥ ਜੋੜ ਕੇ ਜਥੇਦਾਰ ਸਾਹਿਬ ਦੇ ਕੋਲ ਖਲੋ ਕੇ ਮਹਾਰਾਜਾ ਮਿੰਨਤ ਕਰਦਾ ਹੁੰਦਾ ਸੀ। ਤੇ ਫਿਰ ਅਕਾਲੀ ਫੂਲਾ ਸਿੰਘ ਉੱਥੋਂ ਚੱਲਦੇ ਹੁੰਦੇ ਸੀ ਹਰਿਮੰਦਰ ਸਾਹਿਬ।
ਪਰ ਇੱਥੇ ਤਾਂ ਕੀ ਹੋਇਆ, ਇੱਥੇ ਤਾਂ ਅਕਾਲੀ ਦਲ ਦੇ ਲੀਡਰ ਵੀ ਨਾਲ ਖੜੇ ਨੇ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਸਰਦਾਰ ਹਰਜਿੰਦਰ ਸਿੰਘ ਧਾਮੀ ਵੀ ਨਾਲ ਹੱਥ ਜੋੜ ਕੇ ਖੜੇ ਹੋਏ ਨੇ।
ਆਹੀ ਤਾਂ ਮੈਂ ਕਹੀ ਜਾਂਦਾ ਕਿ ਐਡਾ ਵੱਡਾ ਗੁਨਾਹ ਕੀਤਾ ਜਿਸ ਇਨਸਾਨ ਨੇ, ਯਾਰ ਉਹਦੀ ਹਿੰਮਤ ਕਿਵੇਂ ਪੈ ਗਈ ਉੱਠ ਕੇ ਉਦੋਂ ਜਥੇਦਾਰ ਸਾਹਿਬ ਉਹਨੂੰ ਉਸ ਤਰ੍ਹਾਂ ਹੀ ਬੁਲਾਉਣ ਕਿ ਤੂੰ ਆਹ ਕੰਮ ਕੀਤਾ। ਉਹਦੀ ਭਾਸ਼ਾ ਵੀ ਉਹੀ ਚਾਹੀਦੀ ਹੈ ਜੋ ਉਸ ਵਕਤ ਮਹਾਰਾਜ ਨੇ ਦੋ ਜਿਹੜੀਆਂ ਤੁਕਾਂ ਬਦਲੀਆਂ ਸੀ।
ਫਿਰ ਕੀ ਹੋਣਾ ਚਾਹੀਦਾ ਸੀ? ਸੁਖਬੀਰ ਬਾਦਲ ਨੂੰ ਪੇਸ਼ ਕਿਵੇਂ ਹੋਣਾ ਚਾਹੀਦਾ ਸੀ ਉੱਥੇ?
ਮੇਰੇ ਦੇਖਣ ਦੇ ਵਿੱਚ ਪਹਿਲੀ ਗੱਲ ਤਾਂ ਇਹਨਾਂ ਨੂੰ ਜੇ ਸੱਤਵੇਂ ਗੁਰੂ ਨੇ ਆਪਦੇ ਬੱਚਿਆਂ ਨੂੰ ਐਡਾ ਵੱਡਾ ਕੰਮ ਕਿਹਾ ਹੈ ਤਾਂ ਮੇਰੇ ਦੇਖਣ 'ਚ ਇਦੂੰ ਵੱਡਾ ਜੁਰਮ ਕੋਈ ਨਹੀਂ ਹੋਣਾ। ਤੇ ਜਥੇਦਾਰ ਸਾਹਿਬ ਨੂੰ ਜੇ ਸਜ਼ਾ ਚਾਹੇ ਜਿਹੜੀ ਮਰਜ਼ੀ ਦੇਣ, ਪਰ ਜਿਵੇਂ ਅਕਾਲੀ ਫੂਲਾ ਸਿੰਘ ਸਜ਼ਾ ਦਿੰਦੇ ਸੀ ਮਹਾਰਾਜਾ ਨੂੰ, ਤੂੰ ਕਰਕੇ ਨਹੀਂ ਸੀ ਬੋਲਦੇ, ਕੋਈ ਲਿਹਾਜ਼ ਨਹੀਂ ਸੀ ਕਰਦੇ, ਤੇ ਉੱਥੇ ਜੇ ਕੋਟੜੇ ਕੋਰੜੇ ਮਾਰਨੇ ਸੀ ਤੇ ਸ਼ਰੇਆਮ ਉਵੇਂ ਕਰਾਇਆ ਸੀ, ਉਵੇਂ ਹੀ ਕਰਨਾ ਚਾਹੀਦਾ।
ਪਰ ਇਹ ਤਾਂ ਥੋੜਾ ਟਾਈਮ ਹਿਸਟਰੀ ਦੇ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਵੀ ਤਖਤੀ ਬਰਨਾਲੇ ਦੇ ਗਲ 'ਚ ਪਾ ਕੇ ਘੁਮਾਇਆ ਸੀ ਕਿ ਗੁਨਾਹ ਕੀਤਾ ਉਹਨਾਂ ਨੇ।
ਮੇਰੇ ਦੇਖਣ 'ਚ ਵੀ ਬਹੁਤ ਘੱਟ ਸੀ, ਇਹ ਤਾਂ ਬਹੁਤ ਵੱਡਾ ਚਾਹੀਦਾ। ਜੇ ਜਥੇਦਾਰ ਵਾਲੇ ਫਰਜ਼ ਪੂਰੇ ਕਰਨੇ ਨੇ ਤਾਂ ਅਕਾਲੀ ਫੂਲਾ ਸਿੰਘ ਵਾਲੇ ਹੀ ਹੋਣਗੇ, ਕਿਉਂਕਿ ਇਹਨਾਂ 'ਚ ਗੁਨਾਹ ਜਿਹੜੇ ਨੇ ਉਹ ਬੜੇ ਵੱਡੇ ਗੁਨਾਹ ਨੇ, ਉਹ ਜਥੇਦਾਰ ਸਾਹਿਬ ਨੂੰ ਕਹਿਣੇ ਪੈਣੇ ਨੇ। ਜਥੇਦਾਰ ਸਾਹਿਬ ਉੱਠ ਕੇ ਬੋਲ ਪੈਣ ਕਿ ਤੁਹਾਡੇ ਰਾਜ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਤੁਹਾਡੇ ਰਾਜ ਦੇ ਅੰਦਰ ਸਾਧ ਪ੍ਰਮੋਟ ਹੋਇਆ, ਕਿਉਂ ਹੋ ਗਿਆ ਪੰਜਾਬ ਦੇ ਅੰਦਰ? ਤੁਹਾਡੇ ਰਾਜ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ।
ਇਹ ਜੀ ਜੀ
2012 ਦੇ ਇਲੈਕਸ਼ਨ ਮਾਰਚ 'ਚ ਹੁੰਦੇ ਨੇ ਤੇ ਫਰਵਰੀ ਦੇ ਅੰਦਰ ਇਹ ਗ੍ਰਹਿ ਮੰਤਰੀ ਸੀ ਸਰਦਾਰ ਸਾਹਿਬ, ਇਸੇ ਬੰਦੇ ਨੇ ਤਾਂ ਪਰਚਾ ਕੈਂਸਲ ਕੀਤਾ ਸੀ।
ਜੀ
ਜਿਹੜਾ ਡੇਰੇ ਸਾਧ ਦੇ ਖਿਲਾਫ ਪਰਚਾ ਦਰਜ ਸੀ ਉਹ ਫਰਵਰੀ ਦੇ ਵਿੱਚ, ਜਨਵਰੀ ਜਾਂ ਫਰਵਰੀ ਹੋਣਾ ਹੈ, 2012 ਵਿੱਚ ਕੈਂਸਲ ਹੋਇਆ, ਉਹਦੀ ਕੈਂਸਲੇਸ਼ਨ ਭਰੀ ਗਈ ਤੇ 2012 ਮਾਰਚ ਦੇ ਵਿੱਚ ਅਪ੍ਰੈਲ ਚ ਇਲੈਕਸ਼ਨ ਹੋਏ ਨੇ ਪੰਜਾਬ ਦੇ ਅੰਦਰ।
ਜੀ ਹੂੰ ਹੂੰ
ਸੋ ਮੇਰੇ ਦੇਖਣ ਜਥੇਦਾਰ ਸਾਹਿਬ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੰਦਿਆਂ ਨੂੰ ਉਵੇਂ ਸੁਣਾਓ ਜਿਵੇਂ ਅਕਾਲੀ ਫੂਲਾ ਸਿੰਘ ਸੁਣਾਉਂਦੇ ਹੁੰਦੇ ਸੀ। ਇਹਨਾਂ ਨੂੰ ਛਿੜਕੇ ਬਹਾ ਦਿਓ। ਰਾਜ ਆਉਂਦੇ ਨੇ ਜਾਂਦੇ ਨੇ, ਬੰਦੇ ਆਉਂਦੇ ਨੇ ਜਾਂਦੇ ਨੇ, ਪਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਰ ਬੰਦਾ ਹੀ ਨੀਵਾਂ।
ਹੂੰ
ਜੇ ਉੱਥੇ ਸ਼ੇਰੇ ਪੰਜਾਬ ਹੱਥ ਜੋੜ ਕੇ
ਨਹੀਂ, ਜੇ ਇਹ ਗੱਲ ਜਨਤਕ ਨਹੀਂ ਹੁੰਦੀ ਤੇ ਫਿਰ ਜਥੇਦਾਰ ਸਾਹਿਬ ਬਚਾ ਰਹੇ ਨੇ ਇਹਨਾਂ ਨੂੰ।
ਦੇਖੋ, ਜੇ ਨਾ ਜਨਤਕ ਹੋਈ ਤਾਂ ਫਿਰ ਮੇਰੇ ਦੇਖਣ 'ਚ ਰਿਜ਼ਲਟ ਵਧੀਆ ਫਿਰ।
ਪਰ ਲੋਕ ਤਾਂ ਸਮਝਦੇ ਇਹ ਗੱਲਾਂ ਨੂੰ, ਇਤਿਹਾਸ ਬਹੁਤ ਜਾਣਦੇ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਟੀਵੀ 'ਚ ਖਬਰ ਪਿੱਛੋਂ ਤੇ ਮੋਬਾਈਲਾਂ ਤੇ ਪਹਿਲਾਂ ਲੋਕਾਂ ਦੇ ਘਰਾਂ 'ਚ ਹੁੰਦੀ ਆ।
ਦੇਖੋ, ਜੇ ਇਹ ਨਾ ਹੋਇਆ ਤਾਂ ਲੋਕੀ ਜਿਵੇਂ ਪਹਿਲੋਂ ਬੋਲ ਰਹੇ ਨੇ, ਕੁਝ ਚੈਨਲ ਕਹਿ ਰਹੇ ਨੇ ਸਮਝੌਤਾ ਕੀਤਾ ਹੋਇਆ ਹੈ, ਪਰ ਯਾਦ ਰੱਖਿਆ ਜੇ ਹੁਣ ਸਿੱਖ ਤੁਹਾਡੇ ਮਗਰ ਨਹੀਂ ਲੱਗਦੇ, ਕੌਮ ਤੁਹਾਡੇ ਮਗਰ ਨਹੀਂ ਲੱਗਦੀ, ਕਿਤੇ ਮਰਜ਼ੀ ਤੁਰੇ ਫਿਰੋ। ਤੁਸੀਂ ਉਹ ਗੁਨਾਹ ਕੀਤਾ ਹੈ ਜਿਹੜੇ ਮੱਸੇ ਰੰਗੜ ਨੇ ਗੁਨਾਹ ਕੀਤੇ ਹੋਏ।
ਤੁਸੀਂ ਉਹ ਗੁਨਾਹ ਕੀਤਾ ਜੋ ਅਬਦਾਲੀ ਹਰਾਂ ਨੇ ਕੀਤੇ ਸੀ।
ਪਰ ਕਹਿੰਦੇ ਇਹਨਾਂ ਦੇ ਘਰਾਂ ਦੇ ਵਿੱਚ ਤਾਂ ਬਾਣੀ 24 ਘੰਟੇ ਚੱਲਦੀ ਰਹਿੰਦੀ। ਦਿੱਲੀ ਵਾਲੇ ਘਰ ਦੇ ਵਿੱਚ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਰਹਿੰਦਾ, ਹਰ ਟਾਈਮ ਮਹਾਰਾਜ ਪ੍ਰਕਾਸ਼ ਹੁੰਦਾ ਤੇ ਬਾਣੀ ਪੜ੍ਹੀ ਜਾਂਦੀ ਹੈ। ਇੱਥੋਂ ਵਾਲੇ ਘਰ ਦੀ ਗੱਲ ਕਰ ਲਈਏ, ਇੱਥੇ ਵੀ ਐਂ ਚੱਲਦਾ ਰਹਿੰਦਾ, ਚੰਡੀਗੜ੍ਹ ਵੀ ਐਂ ਚੱਲਦਾ ਰਹਿੰਦਾ।
ਇੱਕ ਟਾਈਮ ਦੇ ਉੱਪਰ ਆਇਆ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਕੇ ਭਰਾ ਨੇ ਹਰਿਮੰਦਰ ਸਾਹਿਬ ਤੇ ਕਬਜ਼ਾ ਕਰ ਲਿਆ ਸੀ, ਭਾਈ ਪ੍ਰਿਥੀ ਚੰਦ।
ਜੀ।
ਉਹ ਬਾਣੀ ਪੜ੍ਹਦਾ ਸੀ, ਚਿੱਠੀਆਂ ਪਾਉਂਦਾ ਹੁੰਦਾ ਸੀ ਕਿ ਆਜੋ ਗੁਰੂ ਦਾ ਘਰ ਇੱਥੇ ਹੈ, ਉਹਦਾ ਮਾਲਕ ਮੈਂ ਆ, ਗੱਦੀ ਮੈਨੂੰ ਮਿਲ ਗਈ ਹੈ। ਪਾਠ ਵੀ ਚੱਲਦਾ ਸੀ। ਕੀ ਅੱਜ ਉਸ ਪ੍ਰਿਥੀ ਚੰਦ ਨੂੰ ਤੁਸੀਂ ਇਹ ਬਰਾਬਰ ਲਿਆ ਸਕਦੇ ਹੋ ਮਹਾਰਾਜ ਦੇ ਬਰਾਬਰ?
ਬਿਲਕੁਲ ਨਹੀਂ।
ਕੀ ਗੁਰੂ ਅਰਜਨ ਦੇਵ, ਗੁਰੂ ਤੇਗ ਬਹਾਦਰ ਮਹਾਰਾਜ ਤੇ ਗੋਲੀ ਚਲਾਉਣ ਵਾਲੇ ਧੀਰ ਮਲੀਆਂ ਨੂੰ ਤੁਸੀਂ ਬਰਾਬਰ ਕਰ ਸਕਦੇ ਹੋ? ਤੇ ਗੁਰਦੁਆਰੇ 'ਚ ਪਾਠ ਤਾਂ ਮਹੰਤਾਂ ਦੇ ਟਾਈਮ ਤੇ ਵੀ ਚੱਲਦੇ ਸੀ। ਜੇ ਨਰੈਣੂ ਮੰਤਰੀ ਇੰਨਾ ਕੁਕਰਮ ਕਰਦੇ ਸੀ, ਇੰਨਾ ਗੰਦ ਕਰਦੇ ਸੀ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਾਂ ਮਹਾਰਾਜ ਜੀ ਉਹ ਵੀ ਰੱਖੀ ਬੈਠੇ ਸੀ। ਫਿਰ ਮਹੰਤਾਂ ਨੂੰ ਮਾਫ ਤੁਸੀਂ ਕਿਉਂ ਕੀਤਾ? ਉਹਨਾਂ ਮਹੰਤਾਂ ਨੂੰ ਮਾਫ ਤੁਸੀਂ ਕਿਉਂ ਨਹੀਂ ਕੀਤਾ? ਫਿਰ ਤਰਨ ਤਾਰਨ ਸਾਹਿਬ ਤੋਂ ਲੈ ਕੇ ਤੇ ਪੰਜਾ ਸਾਹਿਬ ਤੀਕਰ, ਨਨਕਾਣਾ ਸਾਹਿਬ ਤੀਕਰ ਥਾਂ ਥਾਂ ਤੇ ਪਾਠ ਹੁੰਦੇ ਸੀ। ਪਰ ਗੱਲ ਕੀ ਸੀ, ਪਾਠ ਚੱਲਦੇ ਸੀ ਪਰ ਅੰਦਰ ਮਾੜੇ ਕੰਮ ਜਿਹੜੇ ਉਹ ਮਹੰਤ ਕਰਦੇ ਹੁੰਦੇ ਸੀ, ਸਾਨੂੰ ਉਹ ਕੱਢਣੇ ਪਏ। ਹਰ ਚੀਜ਼ ਇਤਿਹਾਸ ਦੇ ਵਿੱਚ ਪਈ ਹੋਈ ਹੈ, ਤੁਸੀਂ ਮਾੜਾ ਜਿਹਾ ਡੀਪਲੀ ਦੇਖੋਗੇ ਤਾਂ ਹਰਿਮੰਦਰ ਸਾਹਿਬ ਦੇ ਉੱਪਰ ਵੀ ਕਬਜ਼ਾ ਗੁਰੂ ਘਰਾਂ ਦੇ ਵਿੱਚੋਂ ਹੀ ਕੀਤੇ ਹੋਏ ਨੇ, ਉਹਨਾਂ ਦੇ ਭਰਾਵਾਂ ਨੇ ਕੀਤੇ ਹੋਏ।
ਹੁਣ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੈ ਤੇ ਸ਼੍ਰੋਮਣੀ ਕਮੇਟੀ ਦੇ ਰਿਲੇਟਡ ਉਹਦੇ ਵਿੱਚੋਂ ਨਿਕਲੀ ਹੋਈ ਹੈ ਪਾਰਟੀ ਹੈ, ਤੇ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦਾ ਸਾਰਾ ਤਾਮਜਾਮ ਉੱਥੇ ਜਾ ਕੇ ਜੁੜ ਜਾਂਦਾ ਹੈ। ਤੇ ਇਹਨੂੰ ਪੇਸ਼ ਕਿਵੇਂ ਹੋਣਾ ਚਾਹੀਦਾ ਸੀ? ਕਿਉਂਕਿ ਉਹ ਅੱਜ ਤਾਂ ਪ੍ਰਧਾਨ ਮੰਨੇ ਜਾਂਦੇ ਨਾ ਅਕਾਲੀ ਦਲ ਦੇ, ਬੰਦਾ ਠੀਕ ਹੈ ਜਾਂ ਨਹੀਂ ਠੀਕ ਹੈ ਕੌਮ ਨੇ ਫੈਸਲਾ ਕਰਨਾ, ਪਰ ਇਹਨੂੰ ਪੇਸ਼ ਫਿਰ ਕਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ? ਇਕੱਠ ਬੁਲਾਉਣਾ ਚਾਹੀਦਾ ਸੀ ਪਹਿਲਾਂ?
ਦੇਖੋ ਨਹੀਂ, ਪਹਿਲੀ ਗੱਲ ਹੈ, ਚਲੋ ਉਹ ਤਾਂ ਇਹਨਾਂ ਦਾ ਆਪ ਦਾ ਜਥੇਦਾਰ ਸਾਹਿਬ ਨੇ ਦੇਖਣਾ, ਚਲੋ ਆਪਾਂ ਬੜੇ ਛੋਟੇ ਬੰਦੇ ਆ, ਉਸ ਬਾਰੇ ਬੋਲਣਾ ਨਹੀਂ ਚਾਹੀਦਾ। ਪਰ ਆਪਾਂ ਜਿਹੜੀ ਇਹ ਗੱਲ ਕੀਤੀ ਹੈ ਕਿ ਜਿਵੇਂ ਮਾਤਾ ਜੀ ਹਰੀ ਗਏ ਸੀ ਬਾਬਾ ਬੁੱਢਾ ਜੀ ਕੋਲ, ਤਾਂ ਹੰਕਾਰ ਦੂਰ ਕਰਕੇ ਜਾਣਾ ਚਾਹੀਦਾ ਸੀ।
ਪਹਿਲਾਂ ਉਹ ਵੀ ਲਾਮ ਲਸ਼ਕਰ ਲੈ ਕੇ ਤੇ ਉਹ ਪ੍ਰਵਾਨ ਨਹੀਂ ਹੋਇਆ।
ਤੇ ਦੂਜਾ ਗੁਨਾਹ ਸਾਰਾ ਜ਼ਬਾਨੀ ਮਾਫ ਕਰਨਾ ਚਾਹੀਦਾ, ਜ਼ਬਾਨੀ ਐਡਮਿਟ ਕਰਨਾ ਪਏਗਾ। ਗੁਨਾਹ ਕੀਤੇ ਬੜੇ ਨੇ ਪੰਜਾਬ ਦੇ ਅੰਦਰ, ਗੁਨਾਹ ਤਾਂ ਕੋਈ ਛੱਡੇ ਨਹੀਂ ਜਿਹੜਾ ਪਰ ਨਾ ਕੀਤਾ ਹੋਵੇ।
ਜੇ ਐਡਮਿਟ ਨਹੀਂ ਕਰਦੇ ਜ਼ੁਬਾਨੀ ਜਾਂ ਚਿੱਠੀ ਨਹੀਂ ਸਾਹਮਣੇ ਆਉਂਦੀ ਕੀ ਕੁਝ ਲਿਖਿਆ, ਤੇ ਫਿਰ ਨਤੀਜੇ ਮਾੜੇ ਹੋਣਗੇ।
ਫਿਰ ਜੋ ਮਰਜ਼ੀ ਕਰ ਲੈਣ ਜੀ, ਇਹ ਪੰਜਾਬ 'ਚ ਅੱਗੇ ਨਹੀਂ ਆ ਸਕਦੇ, ਜੋ ਮਰਜ਼ੀ ਕਰ ਲੈਣ। ਹਾਂ, ਇਹ ਕਹਿ ਦੇਣ ਆ ਕੇ ਐਡਮਿਟ ਕਰਨ ਕਿ ਮਹਾਰਾਜ ਸਾਨੂੰ ਮਾਫ ਕਰ ਦੇ, ਅਸੀਂ ਦੁਬਾਰਾ ਇਹੋ ਜਿਹੀ ਸਿਆਸਤ ਛੱਡੀ ਅਸੀਂ। ਇੱਕ ਲਫ਼ਜ਼ ਕੁਹਾ ਦਿਓ ਜੇ ਕਹੇ ਜੇ।
ਸਿਆਸਤ ਤੋਂ
ਸਾਰਾ ਹੀ ਰਾਜ ਦੇ ਲਈ MLA ਬਣਨ ਦੀ ਖਾਤਰ ਹੀ ਸਾਰਾ ਕੁਝ ਹੋ ਰਿਹਾ। ਜਿਹੜੇ ਤੇਰੇ ਸੰਗੀ ਸਾਥੀ ਤੈਨੂੰ ਛੱਡ ਕੇ ਚਲੇ ਗਏ। ਦੇਖ ਮਹਾਰਾਜ ਸਿਖਾਉਂਦਾ ਕੀ ਹੈ ਤੁਹਾਨੂੰ, ਅਕਾਲ ਪੁਰਖ ਆਪ ਹੀ ਸਿਖਾਉਂਦਾ। ਜਿਨ੍ਹਾਂ ਨੂੰ ਰਾਜ ਦਿੱਤਾ ਸੀ ਔਰ ਸਾਰੇ ਤੈਨੂੰ ਖੜੇ ਪੈਰ ਛੱਡ ਗਏ, ਉਹ ਤੇਰੇ ਗੁਨਾਹ ਦੇ ਵਿੱਚ ਸ਼ਾਮਲ ਨਹੀਂ ਹੋ ਕੇ ਰਾਜੀ।
ਜੀ।
ਗੁਨਾਹਗਾਰ ਉਹ ਵੀ ਬਰਾਬਰ ਨੇ, ਪਰ ਗੁਨਾਹ ਤੇਰੇ ਤੇ ਪਾ ਕੇ ਤੈਨੂੰ ਛੱਡ ਕੇ ਜਾ ਰਹੇ ਨੇ। ਪਰ ਸਮਾਂ ਬਾਹਲਾ ਨਹੀਂ, ਅੱਜ ਜਿਨ੍ਹਾਂ ਦੇ ਕੋਲ ਹੁਣ ਤੂੰ ਤੁਰਿਆ ਫਿਰਦਾ, ਨਾਲ 4-5 ਬੰਦੇ ਇਹ ਵੀ ਛੱਡ ਜਾਣੇ। ਗੁਨਾਹ ਤਾਂ ਐਡਮਿਟ ਕਰਨਾ ਹੀ ਪੈਣਾ।
ਨਹੀਂ, ਇਹਦਾ ਮਤਲਬ ਫਿਰ ਰਾਜਸਥਾਨ ਦੀ ਭੁੱਖ, ਧਰਮ ਨਾਂ ਦੀ ਕੁਛ ਨਹੀਂ।
ਇੱਕ MLA, minister, ਮੁੱਖ ਮੰਤਰੀ ਤੀਕਰ ਇਹਨਾਂ ਬੰਦਿਆਂ ਦੀ ਨਿਗਾਹ, ਉਸ ਤੋਂ ਬਿਨਾਂ ਕੁਝ ਵੀ ਨਹੀਂ।
ਜੇ ਇਹਨਾਂ ਨੇ ਐਡਮਿਟ ਕਰਨਾ ਹੋਵੇ ਤੇ ਗਲ 'ਚ ਪੱਲਾ ਪਾ ਕੇ ਐਡਮਿਟ ਕਰਨ ਕਿ ਮਹਾਰਾਜ, ਅੱਜ ਤੋਂ ਬਾਅਦ ਮੈਂ ਸਿਆਸਤ ਛੱਡੀ ਪੰਜਾਬ ਦੀ।
ਫਿਰ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਉਲਟਾ ਕਰ ਦਿੱਤਾ ਇਹਨਾਂ ਨੇ ਵੀ ਧਰਮ ਨੀਵਾਂ ਕਰਤਾ, ਸਿਆਸਤ ਉੱਚੀ ਕਰਤੀ।
ਇਹ ਉਲਟਾ ਕਰ ਰਹੇ ਨੇ, ਕੋਈ ਇਹਨਾਂ ਨੂੰ ਪਰਵਾਹ ਨਹੀਂ। ਬਿਲਕੁਲ ਸਿਆਸਤ ਲਈ ਕਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ। ਪਰ ਮੇਰੇ ਵਰਗੇ ਜਿਹੜੇ ਬੇਵਕੂਫ ਬੰਦੇ ਨੇ, ਅਜੇ ਵੀ ਨਾਲ ਉਵੇਂ ਛਾਲਾਂ ਮਾਰੀ ਜਾਂਦੇ ਨੇ ਬੈਠੇ। ਯਾਰ, ਤੁਹਾਨੂੰ ਸੋਚਣਾ ਚਾਹੀਦਾ ਤੁਸੀਂ ਤਾਂ ਸਾਡੀਆਂ।
ਪਰ ਗੱਲ ਇਹ ਵੀ ਹੈ, ਜੇ ਪੰਜਾਬ ਦੀ ਖੇਤਰੀ ਪਾਰਟੀ ਖਤਮ ਹੋ ਗਈ, ਫਿਰ ਬਣੇਗਾ ਕੀ? ਪੰਜਾਬ ਦਾ ਵਾਲੀ ਵਾਰਸ ਕੌਣ ਬਣੇਗਾ?
ਨਹੀਂ ਨਹੀਂ ਨਹੀਂ, 1716 ਤੋਂ ਬਾਅਦ ਬੜਾ ਵਾਰ ਆਇਆ ਸੀ ਕਿ ਪੰਜਾਬ ਖਤਮ ਹੋ ਜਾਏਗਾ, ਪੰਜਾਬ ਖਤਮ ਹੋ ਜਾਏਗਾ, ਪਰ ਨਵਾਬ ਕਪੂਰ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਏ ਆ ਗਏ ਸੀ।
ਹੂੰ
ਫਿਰ ਜਦੋਂ ਉਹ ਜਾਣ ਲੱਗੇ ਨੇ ਕਿ ਅਸੀਂ ਪੰਜਾਬ ਚੱਲਿਆ, ਪੰਜਾਬ ਚੱਲਿਆ, ਨਹੀਂ, ਮਹਾਰਾਜਾ ਰਣਜੀਤ ਸਿੰਘ ਆ ਗਏ ਸੀ।
ਹੂੰ
ਪੰਜਾਬ ਕਿਤੇ ਨਹੀਂ ਜਾਂਦਾ। ਪੰਜਾਬ ਦੇ ਵਿੱਚ ਜੇ ਇਹੋ ਜਿਹੇ ਇੱਕ ਦਾ ਇਹੋ ਜਿਹੀ ਅੰਸ਼ ਮਾੜੀ ਨਿਕਲ ਆਈ ਤੇ ਦੂਜੇ ਮਰ ਜਾਣਗੇ ਭਲਾ? ਮਹਾਰਾਜ ਦੀ ਕਿਰਪਾ ਰਹੀ, ਪੰਜਾਬ ਨਹੀਂ ਮਰਨਾ। ਪੰਜਾਬ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਦੇ ਅੰਦਰ ਜੇ ਇਹ ਪਾਸੇ ਹੋ ਜਾਣ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਤਾ ਨਹੀਂ ਕਿੰਨੇ ਕੁ ਅੱਗੇ ਆ ਜਾਣ।
ਹੂੰ
ਬਹੁਤ ਵੱਡਾ ਕੰਮ ਹੋ ਜਾਏਗਾ ਪੰਜਾਬ ਦੇ ਅੰਦਰ। ਐਸੀ ਗੱਲ ਨਹੀਂ ਕਿ ਇਹਨਾਂ ਤੋਂ ਬਿਨਾਂ ਪੰਜਾਬ ਮਰ ਗਿਆ, ਪੰਜਾਬ ਇਹਨਾਂ ਦੇ ਹੋਇਆਂ ਮਰਿਆ।
ਹੂੰ
ਅੱਜ ਤੱਕ ਸਰਦਾਰ ਸਾਹਿਬ ਦੱਸੋ, ਤੁਸੀਂ ਬੈਠੇ ਹੋ, ਪਠਾਨਾਂ ਤੇ ਮੁਸਲਮਾਨ, ਪਠਾਨਾਂ ਤੋਂ ਬਿਨਾਂ ਕਿਸੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ? ਕਿਸੇ ਦੀ ਹਿੰਮਤ ਪਈ? ਜਦੋਂ ਪਠਾਨ ਖਤਮ ਹੁੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਨਹੀਂ ਹੁੰਦੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਦੋਂ ਹੁੰਦੀ ਹੈ? 2015 ਚ ਆ ਕੇ, ਜਦੋਂ ਤੁਹਾਡੇ ਅਕਾਲੀ ਸਰਕਾਰ ਬਣਾਉਂਦੇ। ਯਾਰ, ਅਜੇ ਤੁਸੀਂ ਕਹਿੰਦੇ ਇਹ ਬੰਦੇ ਚੰਗੇ ਨੇ, ਇਹਨਾਂ ਦੇ ਐਮਐਲਏ ਮਿਨਿਸਟਰ ਕਹਿੰਦੇ ਨੇ ਕਿ ਚੋਲਾ ਇਹਨਾਂ ਨੇ ਬਣਾ ਕੇ ਭੇਜਿਆ।
ਹੂੰ
ਯਾਰ, ਆਪਦੇ ਅੱਲਾ, ਆਪਦੇ ਖੁਦਾ, ਆਪਦੇ ਰੱਬ, ਆਪਦੇ ਸਾਰਾ ਕੁਝ ਦੀ ਆਪਦੀ ਤੋਹੀਨ ਆਪ ਕਰਾਈ ਇਹਨਾਂ ਨੇ। ਯਾਰ, ਅੱਜ ਕਿਤੇ ਇਹ ਪਠਾਨ ਜਾਂ ਮੁਸਲਮਾਨ ਦੀ ਕੌਮ ਚ ਹੁੰਦੇ ਤੇ ਅੱਜ ਨੂੰ ਇਹ ਕਿਸੇ ਕੌਮ ਨੇ ਇਹਨਾਂ ਨੂੰ ਦਫਾ ਕੀਤਾ ਹੋਣਾ ਸੀ। ਇੱਕ ਅਸੀਂ ਲੋਕ ਹਾਂ ਕਿ ਆਪਦੀ ਕੌਮ ਦੀ, ਆਪਦੇ ਰੱਬ ਦੀ, ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾ ਕੇ, ਸਰਦਾਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ ਹੈ ਸਲਾਬਤਪੁਰੇ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ।
ਧਰਮ ਵੀ ਵੇਚਤਾ ਇਹਨਾਂ ਨੇ ਕਹਿ ਲਈਏ ਫਿਰ। ਹੂੰ
ਇਹ ਅਸੀਂ ਲੋਕ ਗਿਰੇ ਹੋਏ ਆ ਜਿਹੜੇ ਅੱਜ ਵੀ ਇਹਦੇ ਨਾਲ ਖਲੋਤੇ ਆ। ਐਦੂ ਤੇ ਮਾੜਾ ਕੀ ਹੋਵਾਂਗੇ? ਅੱਜ ਅਜੇ ਸੁੱਖ ਨਾਲ ਇਹ ਸਾਡੀਆਂ ਦਾੜੀਆਂ ਨੂੰ ਗਿਣਦੇ ਨੇ, ਕਿਸੇ ਦੀ ਦਾੜੀ ਕੱਟੀ ਹੋਈ ਹੈ, ਸਾਨੂੰ ਤਾਂ ਅਕਲ ਨਹੀਂ। ਪਰ ਯਾਰ, ਤੁਸੀਂ ਤਾਂ ਸ਼ਰਮ ਕਰ ਜਿਓ ਜਿਹੜੇ ਨਾਲ ਤੁਰੇ ਫਿਰਦੇ ਜੀ। ਯਾਰ, ਤੁਹਾਨੂੰ ਤਾਂ ਸੋਚਣਾ ਚਾਹੀਦਾ ਯਾਰ। ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਤੁਹਾਡੇ ਆਪਦੇ ਮਿਨਿਸਟਰ ਕਹਿੰਦੇ ਨੇ ਕਿ ਇਹਨਾਂ ਨੇ ਤਾਂ ਚੋਲਾ ਇਹਨਾਂ ਨੇ ਭੇਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਾ ਕੇ।
ਹੂੰ
ਮੌਤ ਸਭ ਨੂੰ ਆਉਣੀ ਹੈ, ਧਰਤੀ ਤੇ ਕਿਸੇ ਨਹੀਂ ਰਹਿਣਾ, ਰਹਿਣਾ ਮੈਂ ਵੀ ਨਹੀਂ ਰਹਿਣਾ, ਤੁਸੀਂ ਵੀ ਨਹੀਂ। ਪਰ ਤੁਸੀਂ ਆ ਬੜੀ ਮਾੜੀ ਗੱਲ ਕੀਤੀ ਹੈ ਕਿ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਈ, ਤੁਸੀਂ ਉਹਨਾਂ ਬੰਦਿਆਂ ਦਾ ਸਾਥ ਦੇਣੇ ਪਏ ਹੋ ਤੇ ਤੁਸੀਂ ਬਖਸ਼ਣਯੋਗ ਨਹੀਂ ਰਹਿਣਾ ਪੰਜਾਬ 'ਚ।
ਫਿਰ ਜਿਹੜਾ ਗੁਨਾਹਗਾਰ ਨੂੰ ਬਚਾਉਂਦਾ ਤੇ ਗੁਨਾਹਗਾਰ ਤਾਂ ਉਹ ਵੀ ਓਡਾ ਹੀ ਆ।
ਮੈਂ ਕਹਿ ਰਿਹਾ ਜਿੰਨੇ ਬੰਦੇ ਨਾਲ ਖਲੋਤੇ ਨੇ, ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਪਾਵਰ ਹੈ ਕਿਸੇ ਹੋਰ ਕੋਲ ਚਲੇ ਜਾਣੀ। ਇਹ ਪਾਵਰਾਂ ਬੜੇ ਥੋੜੇ ਚਿਰ ਰਹੀਆਂ ਤੁਹਾਡੇ ਕੋਲ। ਜਿੱਦਣ ਇਹ ਪਾਵਰ ਉਧਰ ਕਿਸੇ ਦੂਜੇ ਕੋਲ ਚਲੀ ਗਈ, ਤੁਹਾਨੂੰ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਉਣਾ, ਤੁਹਾਨੂੰ ਸਜ਼ਾ ਵੀ ਹੋਣੀ ਹੈ, ਤੁਹਾਨੂੰ ਸਾਰਾ ਕੁਝ ਹੀ ਹੋਣਾ। ਦੁਨੀਆ ਨੇ ਤੁਹਾਨੂੰ ਮਾਫ ਨਹੀਂ ਕਰਨਾ। ਮੈਂ ਨਹੀਂ ਸਮਝਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਤੋਂ ਬਾਅਦ ਕੋਈ ਬੰਦਾ ਇਹਨਾਂ ਨੂੰ ਮੂੰਹ ਲਾ ਜਾਏਗਾ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।